ਸਭ ਤੋਂ ਪਹਿਲਾਂ ਮੇਰੇ ਚੈਨਲ ਵੱਲੋਂ, ਮੇਰੇ ਵੱਲੋਂ ਦੀਵਾਲੀ ਦੀਆਂ ਬਹੁਤ-ਬਹੁਤ ਮੁਬਾਰਕਾਂ ਤੁਹਾਨੂੰ, ਔਰ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਇਸ ਵਾਰੀ ਦੀਵਾਲੀ ਕਿੱਦਾਂ ਦੀ ਰਹਿਣ ਵਾਲੀ ਔਰ ਦੀਵਾਲੀ ਦੇ ਅੱਗੇ ਵਾਲਾ ਸਮਾਂ ਜਿਹੜਾ ਹੈਗਾ ਉਹ ਕਿੱਦਾਂ ਦਾ ਰਹਿਣ ਵਾਲਾ ਔਰ ਧਨ ਦੀ ਪ੍ਰਾਪਤੀ ਕਿੱਦਾਂ ਹੋ ਸਕਦੀ ਹੈ, ਕਿਹੜੇ-ਕਿਹੜੇ ਉਪਾਅ ਕਰਨੇ ਚਾਹੀਦੇ, ਔਰ ਪਿਛਲਾ ਸਮਾਂ ਇੰਨਾ ਭਾਰਾ ਸੀਗਾ ਪੰਜਾਬ ਦੇ ਵਿੱਚ ਤੇ ਆਉਣ ਵਾਲਾ ਸਮਾਂ ਕਿਸ ਤਰ੍ਹਾਂ ਦਾ ਹੋਵੇਗਾ, ਐਸਟ੍ਰੋਲੋਜੀ ਦੇ ਅਨੁਸਾਰ ਜਾਣਨ ਦੀ ਕੋਸ਼ਿਸ਼ ਕਰਦੇ ਆ। ਡੀਕੇ ਸ਼ਰਮਾ ਜੀ ਸਾਡੇ ਨਾਲ ਨੇ। ਸਭ ਤੋਂ ਪਹਿਲਾਂ ਸਵਾਗਤ ਹੈ ਡੀਕੇ ਸ਼ਰਮਾ ਸਾਹਿਬ, ਦੀਵਾਲੀ ਦੀਆਂ ਬਹੁਤ-ਬਹੁਤ ਮੁਬਾਰਕਾਂ।
ਮੇਰੀ ਤਰਫ ਤੋਂ ਵੀ ਤੁਹਾਨੂੰ ਸਭ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਲੋਕਾਂ ਨੂੰ ਨਾ ਬਹੁਤ ਜ਼ਿਆਦਾ ਕਨਫਿਊਜ਼ਨ ਹੈ। ਪਹਿਲਾਂ ਤਾਂ ਉਹ ਕਨਫਿਊਜ਼ਨ ਬਾਰੇ ਦੱਸਣਾ ਬਹੁਤ ਜ਼ਰੂਰੀ ਹੈ ਕਿ ਲੋਕ ਇਹ ਕਹਿ ਰਹੇ ਨੇ ਕਿ 20 ਤਰੀਕ ਦੀ ਦੀਵਾਲੀ ਹੈ ਜਾਂ 21 ਤਰੀਕ ਦੀ ਦੀਵਾਲੀ ਹੈ। ਦੇਖੋ, ਮੈਂ ਤੁਹਾਨੂੰ ਕਲੀਅਰ ਕਰਨਾ ਚਾਹੁੰਦਾ ਕਿ 20 ਤਰੀਕ ਨੂੰ ਹੀ ਦੀਵਾਲੀ ਹੈ, 20 ਤਰੀਕ ਨੂੰ ਹੀ ਦੀਵਾਲੀ ਮਨਾਉਣੀ ਚਾਹੀਦੀ ਹੈ, because ਜਿਹੜੀ ਤਿਥੀ ਹੈ ਉਹ 3:40 ਤੇ ਸ਼ੁਰੂ ਹੋ ਜਾਣੀ ਹੈ ਦੁਪਹਿਰ ਨੂੰ, ਔਰ ਤੁਹਾਨੂੰ ਪਤਾ ਹੈ ਕਿ ਸ਼ਾਮ ਨੂੰ ਹੀ ਦੀਵਾਲੀ ਮਨਾਈ ਜਾਂਦੀ ਹੈ। ਔਰ ਫਿਰ ਇਹ ਜਿਹੜੀ ਤਿਥੀ ਹੈ 21 ਤਰੀਕ ਨੂੰ ਔਰ 9:03 ਸ਼ਾਮ ਤੱਕ ਰਹਿਣੀ ਹੈ। ਇਸ ਕਰਕੇ ਜਦੋਂ ਤਿਥੀ ਸ਼ੁਰੂ ਹੁੰਦੀ ਹੈ ਉਸੇ ਦਿਨ ਉਹ ਤਿਉਹਾਰ ਮਨਾਇਆ ਜਾਂਦਾ ਹੈ। ਇਸ ਕਰਕੇ ਮੇਰੀ ਰਿਕੁਐਸਟ ਹੈ ਵੀ 20 ਤਰੀਕ ਨੂੰ ਹੀ ਤੁਸੀਂ ਦੀਵਾਲੀ ਮਨਾਉਣੀ ਹੈ। ਤੇ ਅੱਜ ਮੈਂ ਤੁਹਾਨੂੰ ਬਹੁਤ ਹੀ ਸਪੈਸ਼ਲ ਉਪਾਅ ਦੱਸੂੰਗਾ, ਜਿਹੜੇ ਉਪਾਅ ਕਰਨ ਦੇ ਨਾਲ ਤੁਹਾਨੂੰ ਲਕਸ਼ਮੀ ਦੀ ਕਦੇ, ਪੈਸੇ ਦੀ ਕਦੇ ਕਮੀ ਨਹੀਂ ਰਹੂਗੀ। ਜੇ ਤੁਹਾਡਾ ਕੋਈ ਕੰਮ ਰੁਕਿਆ ਹੋਇਆ, ਮੰਨ ਲਓ ਤੁਹਾਡਾ ਬਿਜ਼ਨਸ ਅੱਛਾ ਨਹੀਂ ਚੱਲ ਰਿਹਾ ਜਾਂ ਤੁਹਾਨੂੰ ਪੈਸਿਆਂ ਦੀ ਘਾਟ ਹੈ, ਤੁਹਾਨੂੰ ਪੈਸੇ ਕਿਤੋਂ ਆ ਨਹੀਂ ਰਹੇ ਤੇ ਬਹੁਤ ਜ਼ਿਆਦਾ ਤੁਸੀਂ ਪਰੇਸ਼ਾਨੀ ਦਾ ਸਾਹਮਣਾ ਕਰ ਰਹੇ ਹੋ, ਤੇ ਦੀਵਾਲੀ ਦੇ ਦਿਨ ਇੱਕ ਛੋਟਾ ਜਿਹਾ ਉਪਾਅ ਦੱਸੂੰਗਾ ਮੈਂ ਤੁਹਾਨੂੰ, ਔਰ ਬਹੁਤ ਇਫੈਕਟਿਵ ਉਪਾਅ ਹੈ ਇਹ। ਤੁਸੀਂ ਉਪਾਅ ਕਰਕੇ ਤੁਹਾਨੂੰ ਧਨ ਸੰਪਤੀ ਦਾ ਫਾਇਦਾ ਹੋ ਸਕਦਾ, ਤੁਹਾਨੂੰ ਪੈਸੇ ਦਾ ਫਾਇਦਾ ਹੋ ਸਕਦਾ। ਤੇ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਜਿਹੜਾ ਬ੍ਰਹਸਪਤੀ ਹੈ ਉਹਨੇ ਵਕਰੀ ਹੋ ਜਾਣਾ ਹੈ 11 ਨਵੰਬਰ ਨੂੰ। ਤੇ ਜਿਨ੍ਹਾਂ ਦੀ ਕੁੰਡਲੀ ਵਿੱਚ ਬ੍ਰਹਸਪਤੀ ਖਰਾਬ ਹੈ, ਜੇ ਬ੍ਰਹਸਪਤੀ ਖਰਾਬ ਹੁੰਦਾ ਹੈ, ਹੁਣ ਕਈ ਲੋਕਾਂ ਦੀ ਇਹ ਸਾਨੂੰ ਕੁੰਡਲੀ ਦਿਖਾਉਣ ਵਾਸਤੇ ਆਉਂਦੇ ਆ, ਉਹ ਕਹਿੰਦੇ ਆ ਜੀ ਸਾਡੇ ਬੱਚਾ ਨਹੀਂ ਹੋ ਰਿਹਾ, ਕਨਸੀਵ ਨਹੀਂ ਹੋ ਰਿਹਾ, 10 ਸਾਲ ਹੋ ਗਏ ਮੈਰਿਜ ਨੂੰ ਜਾਂ 5 ਸਾਲ ਹੋ ਗਏ ਜਾਂ ਪਿਛਲੇ 2 ਸਾਲ ਤੋਂ ਕਨਸੀਵ ਕਰਨ ਦੀ ਕੋਸ਼ਿਸ਼ ਕਰ ਰਹੇ ਆ ਪਰ ਬੱਚਾ ਕਨਸੀਵ ਨਹੀਂ ਹੋ ਪਾ ਰਿਹਾ। ਦੇਖੋ ਜੀ, ਜਦੋਂ ਬ੍ਰਹਸਪਤੀ ਕੁੰਡਲੀ 'ਚ ਖਰਾਬ ਹੁੰਦਾ ਹੈ ਤਾਂ ਬੱਚਾ ਕਨਸੀਵ ਹੋਣ 'ਚ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ। ਕਈਆਂ ਨੂੰ 10-10 ਸਾਲ ਬਾਅਦ ਬੱਚਾ ਆਉਂਦਾ ਜਾਂ ਕਈ ਵਾਰ ਤਾਂ ਇੱਦਾਂ ਹੁੰਦਾ ਕਿ ਬੱਚਾ ਹੁੰਦਾ ਹੀ ਨਹੀਂ। ਤੇ ਅੱਜ ਮੈਂ ਤੁਹਾਨੂੰ ਇਸ ਵਾਸਤੇ ਵੀ ਇੱਕ ਮੰਤਰ ਦੱਸੂੰਗਾ, ਜਿਹੜਾ ਤੁਸੀਂ ਦੀਵਾਲੀ ਦੇ ਦਿਨ ਇਹ ਮੰਤਰ ਕਰਕੇ ਤੁਹਾਨੂੰ ਬਹੁਤ ਲਾਭ ਮਿਲ ਸਕਦਾ, ਫਾਇਦਾ ਮਿਲ ਸਕਦਾ। ਤੇ ਕਈ ਲੋਕਾਂ ਦੀ ਜਿਹੜੀ ਹੈਗੀ ਆ ਉਹ ਮੈਰਿਜ ਨਹੀਂ ਹੋ ਪਾਉਂਦੀ, ਮੈਰਿਜ ਡਿਲੇ ਹੋ ਜਾਂਦੀ ਹੈ, ਜਾਂ ਰਿਸ਼ਤੇ ਆਉਂਦੇ ਆ, ਉਹ ਰਿਸ਼ਤੇ ਆ ਤਾਂ ਜਾਂਦੇ ਆ ਪਰ ਉਹ ਰਿਸ਼ਤਾ ਪੱਕਾ ਨਹੀਂ ਹੁੰਦਾ। ਇਸ ਦਾ ਜਿਹੜਾ ਕਾਰਨ ਹੈ ਉਹ ਵੀ ਬ੍ਰਹਸਪਤੀ ਗ੍ਰਹਿ ਹੁੰਦਾ ਹੈ। ਤੇ ਅੱਜ ਮੈਂ ਤੁਹਾਨੂੰ ਇੱਕ ਬਹੁਤ ਛੋਟਾ ਜਿਹਾ ਮੰਤਰ ਦੱਸਣ ਜਾ ਰਿਹਾ, ਬਹੁਤ ਇਫੈਕਟਿਵ ਮੰਤਰ ਹੈ। ਇਹ ਮੰਤਰ ਕਰਨ ਨਾਲ ਤੁਹਾਡਾ ਬ੍ਰਹਸਪਤੀ ਕਾਫੀ ਅੱਛਾ ਹੋ ਜਾਊਗਾ। ਤੇ ਇੱਕ ਮੈਂ ਤੁਹਾਨੂੰ ਹੋਰ ਜਿਹੜੀ ਬਹੁਤ ਜ਼ਰੂਰੀ ਗੱਲ ਹੈ ਉਹ ਦੱਸਣਾ ਚਾਹਾਂਗਾ ਕਿ ਦੀਵਾਲੀ ਦੇ ਦਿਨ ਕੀਤੀ ਵੀ ਪੂਜਾ ਔਰ ਪੂਰੇ ਸਾਲ ਯਾਨੀ 365 ਦਿਨ ਕੀਤੀ ਪੂਜਾ ਇੱਕ ਬਰਾਬਰ ਹੈ। ਦੀਵਾਲੀ ਦੇ ਦਿਨ ਅਗਰ ਤੁਸੀਂ ਇੱਕ ਮਾਲਾ ਕਿਸੇ ਗ੍ਰਹਿ ਦੀ, ਜਿਹੜਾ ਪਲੈਨਟ ਤੁਹਾਡੀ ਕੁੰਡਲੀ 'ਚ ਖਰਾਬ ਹੈ, ਉਹਦੇ ਅਗਰ ਤੁਸੀਂ ਇੱਕ ਮਾਲਾ ਬੀਜ ਮੰਤਰਾਂ ਦੀ ਕਰ ਲਓ ਤਾਂ ਤੁਹਾਨੂੰ ਪੂਰੇ ਸਾਲ ਜਿੰਨਾ ਫਲ ਮਿਲੂਗਾ। ਠੀਕ ਹੈ, ਤੇ ਆਪਾਂ ਗੱਲ ਕਰਦੇ ਹਾਂ ਬ੍ਰਹਸਪਤੀ ਗ੍ਰਹਿ ਦੇ ਮੰਤਰ ਦੀ, ਜਿਹੜਾ ਮੰਤਰ ਕਰਨ ਨਾਲ ਤੁਹਾਨੂੰ ਵਿਆਹ 'ਚ ਆਉਣ ਵਾਲੀ ਪਰੇਸ਼ਾਨੀਆਂ, ਜੇ ਬੱਚਾ ਕਨਸੀਵ ਨਹੀਂ ਹੋ ਰਿਹਾ ਤਾਂ ਉਹ ਪਰੇਸ਼ਾਨੀਆਂ ਨੂੰ ਇਹ ਮੰਤਰ ਜ਼ਰੂਰ ਤੁਹਾਨੂੰ ਫਾਇਦਾ ਦਊਗਾ। ਤਾਂ ਇਸ ਮੰਤਰ ਨੂੰ ਤੁਸੀਂ ਕਿਆ ਕਰਨਾ ਹੈ? ਮੰਤਰ ਤਾਂ ਸਭ ਤੋਂ ਪਹਿਲਾਂ ਮੈਂ ਦੱਸ ਦਿੰਦਾ ਕਿ ਓਮ ਗ੍ਰਾਮ ਗ੍ਰੀਮ ਗ੍ਰੋਮ ਸਹਿ ਗੁਰੂਵੇ ਨਮਾ। ਇੱਕ ਵਾਰ ਫਿਰ ਦੱਸ ਦਿੰਦਾ ਤੁਹਾਨੂੰ ਮੰਤਰ, ਓਮ ਗ੍ਰਾਮ ਗ੍ਰੀਮ ਗ੍ਰੋਮ ਸਹਿ ਗੁਰੂਵੇ ਨਮਾ। ਇਸ ਮੰਤਰ ਦੀ 11 ਮਾਲਾ ਪਾਠ ਤੁਸੀਂ ਸ਼ਾਮ ਨੂੰ 11 ਮਾਲਾ ਪਾਠ ਇਨ ਮੰਤਰਾਂ ਦਾ ਕਰਨਾ ਹੈ ਤੇ ਇਹ ਮੰਤਰ ਕਰਨ ਨਾਲ ਤੁਹਾਡੇ ਬ੍ਰਹਸਪਤੀ ਨੂੰ ਕਾਫੀ ਜ਼ਿਆਦਾ ਸਟਰੈਂਥ ਮਿਲੂਗੀ ਤੇ ਤੁਹਾਡੀ ਜਿਹੜੀ ਪ੍ਰੋਬਲਮਸ ਬ੍ਰਹਸਪਤੀ ਤੋਂ ਰਿਲੇਟਡ ਹੈਗੀਆਂ ਨੇ, ਉਹ ਤੁਹਾਡੀ ਜਿਹੜੀ ਪ੍ਰੋਬਲਮਸ ਹੈ ਉਹ ਦੂਰ ਹੋ ਜਾਣਗੀਆਂ। ਅੱਛਾ, ਦੂਸਰਾ ਜਿਹੜਾ ਸਭ ਤੋਂ ਜ਼ਰੂਰੀ, ਮੇਸ਼ ਰਾਸ਼ੀ ਤੇ ਆਪਣਾ ਮੀਨ ਰਾਸ਼ੀ ਦੀ ਸਾੜ ਸਤੀ ਚੱਲਦੀ ਪਈ ਹੈ। ਹੁਣ ਸਾੜ ਸਤੀ ਤੁਹਾਨੂੰ ਪਤਾ ਹੈ ਕਿ 7.5 ਸਾਲ ਤੱਕ ਚੱਲਦੀ ਹੈ। ਕਈ ਲੋਕਾਂ ਦੀ ਵਾਸਤੇ ਜਿਹੜੀ ਸਾੜ ਸਤੀ ਹੈ ਉਹ ਕਿਸੇ ਸ਼ਰਾਪ ਤੋਂ ਘੱਟ ਨਹੀਂ ਹੁੰਦੀ, ਕਿਉਂਕਿ ਸਾੜ ਸਤੀ ਦੇ ਦੌਰਾਨ ਜਿਹੜੇ ਆਉਣ ਵਾਲੇ 7.5 ਸਾਲ ਹੁੰਦੇ ਆ ਉਹ ਪੂਰੇ ਦੇ ਪੂਰੇ ਖਰਾਬ ਚਲੇ ਜਾਂਦੇ ਆ, ਬਹੁਤ ਵੱਡੇ ਵੱਡੇ ਨੁਕਸਾਨ ਹੋ ਜਾਂਦੇ ਆ। ਤੇ ਅਗਰ ਤੁਹਾਡੀ ਸਾੜ ਸਤੀ ਚੱਲਦੀ ਪਈ ਹੈ ਤੇ ਉਸ ਵਾਸਤੇ ਤੁਹਾਨੂੰ ਮੈਂ ਇੱਕ ਛੋਟਾ ਜਿਹਾ ਮੰਤਰ ਦੱਸਣ ਲੱਗਿਆ। ਇਸ ਦੀ 11 ਮਾਲਾ ਪਾਠ ਕਰਨਾ ਹੈ ਤੁਸੀਂ, ਜਾਂ ਤੁਹਾਡੀ ਕੁੰਡਲੀ 'ਚ ਸ਼ਨੀ ਪਲੈਨਟ ਖਰਾਬ ਹੈਗੇ ਨੇ, ਯਾਨੀ ਜੇ ਸ਼ਨੀ ਖਰਾਬ ਹੁੰਦਾ ਕੁੰਡਲੀ 'ਚ ਤਾਂ ਇਹ ਜਿਹੜਾ ਸ਼ਨੀ ਖਰਾਬ ਹੋਣ ਨਾਲ ਤੁਹਾਨੂੰ ਬਾਡੀ 'ਚ ਪੇਨ ਰਹਿੰਦਾ ਤੇ ਤੁਹਾਨੂੰ ਹੈਲਥ ਇਸ਼ੂਜ਼ ਹੋ ਜਾਂਦੇ ਆ, ਲੰਬੀ ਮੈਡੀਸਨਾਂ ਚੱਲਦੀਆਂ ਨੇ ਤੇ ਬਿਜ਼ਨਸ ਚੱਲਦਾ ਚੱਲਦਾ ਰੁਕ ਜਾਂਦਾ। ਜਾਂ ਕਈ ਵਾਰ ਇੱਦਾਂ ਵੀ ਹੁੰਦਾ ਕਿ ਤੁਹਾਡੀ ਨੌਕਰੀ ਬਹੁਤ ਵਧੀਆ ਚੱਲ ਰਹੀ ਸੀ, ਪਰ ਕੁਝ ਟਾਈਮ ਬਾਅਦ ਹੀ ਜਿੱਦਾਂ ਹੀ ਸਾੜ ਸਤੀ ਸ਼ੁਰੂ ਹੋਈ ਜਾਂ ਸ਼ਨੀ ਦੀ ਮਹਾਦਸ਼ਾ ਜਾਂ ਅੰਤਰਦਸ਼ਾ ਸ਼ੁਰੂ ਹੋਈ, ਤੁਹਾਡੀ ਜੌਬ ਵੀ ਚਲੀ ਜਾਂਦੀ ਹੈ। ਇਸ ਵਾਸਤੇ ਤੁਸੀਂ ਇੱਕ ਛੋਟਾ ਜਿਹਾ ਮੰਤਰ ਕਰਨਾ ਹੈ, ਸ਼ਨੀ ਦਾ ਮੰਤਰ ਦੱਸਣ ਲੱਗਾ, ਓਮ ਪ੍ਰਾਮ ਪ੍ਰੀਮ ਪ੍ਰੋਮ ਸਹਿ ਸ਼ਨਿਸ਼ਚਰਾਏ ਨਮਾ। ਇਹ ਮੰਤਰ ਦਾ ਤੁਸੀਂ 11 ਮਾਲਾ ਪਾਠ ਕਰਨਾ ਹੈ ਸ਼ਾਮ ਨੂੰ ਲਗਭਗ ਦੀਵਾਲੀ ਦੇ ਦਿਨ 8 ਵਜੇ ਤੋਂ ਬਾਅਦ। ਇਹ ਪੂਜਾ ਜੇ ਤੁਸੀਂ ਕਰਦੇ ਹੋ ਤਾਂ ਤੁਹਾਡੀ ਜਿਹੜੀ ਸਾੜ ਸਤੀ ਹੈ ਉਹ ਬੁਰਾ ਫਲ ਨਹੀਂ ਦਊਗੀ। ਔਰ ਸਭ ਤੋਂ ਜਿਹੜਾ ਡਰਾਉਣ ਵਾਲਾ ਗ੍ਰਹਿ ਉਹ ਰਾਹੂ ਗ੍ਰਹਿ ਮੰਨਿਆ ਜਾਂਦਾ ਹੈ, ਜਿਹੜਾ ਕਿ ਸਭ ਤੋਂ ਜ਼ਿਆਦਾ ਅਸ਼ੁਭ ਗ੍ਰਹਿ ਮੰਨਿਆ ਜਾਂਦਾ ਹੈ। ਜਦੋਂ ਰਾਹੂ ਖਰਾਬ ਹੁੰਦਾ ਹੈ, ਕੈਂਸਰ ਦੀ ਬਿਮਾਰੀ ਰਾਹੂ ਗ੍ਰਹਿ ਨਾਲ ਹੁੰਦੀ ਹੈ ਤੇ ਬੇਇੱਜ਼ਤੀ ਹੋਣਾ, ਇਨਸਲਟ ਹੋਣਾ, ਕੰਮ ਬਣਦੇ ਬਣਦੇ ਰੁਕ ਜਾਣਾ ਜਾਂ ਘਰ 'ਚ ਅਨਹੋਣੀ ਆਉਣੀ ਸ਼ੁਰੂ ਹੋ ਜਾਣੀ ਆ। ਕਈ ਵਾਰ ਹੁੰਦਾ ਨਾ ਕਿ ਘਰਾਂ 'ਚ ਮੌਤਾਂ ਬਹੁਤ ਜ਼ਿਆਦਾ ਹੋ ਰਹੀਆਂ ਜਾਂ ਮੈਡੀਸਨ ਹੀ ਚੱਲਦੀ ਰਹਿੰਦੀ ਹੈ।
ਇੱਕ ਪਰਸਨ ਸਹੀ ਹੁੰਦਾ, ਦੂਸਰਾ ਬਿਮਾਰ ਹੋ ਜਾਂਦਾ, ਦੂਸਰਾ ਸਹੀ ਹੁੰਦਾ, ਤੀਸਰਾ ਬਿਮਾਰ ਹੋ ਜਾਂਦਾ। ਯਾਨੀ ਕਿ ਉਹਨਾਂ ਦੀ ਲਗਾਤਾਰ ਮੈਡੀਸਨ ਚੱਲਦੀ ਰਹਿੰਦੀ ਹੈ ਘਰ ਚੋਂ, ਮੈਡੀਸਨ ਹੈ ਉਹ ਲਗਾਤਾਰ ਚੱਲਦੀ ਰਹਿੰਦੀ ਹੈ, ਬੰਦ ਹੋਣ ਦਾ ਨਾਂ ਨਹੀਂ ਲੈਂਦੀ। ਉਸ ਵਾਸਤੇ ਤੁਸੀਂ ਇੱਕ ਛੋਟੇ ਜਿਹੇ ਮੰਤਰ ਦਾ ਮਾਲਾ ਕਰਨੀ ਹੈ ਤੇ 11 ਮਾਲਾ ਪਾਠ ਅਗਰ ਤੁਸੀਂ ਦੀਵਾਲੀ ਦੇ ਦਿਨ ਇਸ ਮੰਤਰ ਦੀ ਕਰਦੇ ਹੋ ਤਾਂ ਤੁਹਾਡੇ ਜਿਹੜਾ ਰਾਹੂ ਤੁਹਾਨੂੰ ਖਰਾਬ ਰਿਜ਼ਲਟ ਦੇ ਰਿਹਾ ਸੀ ਉਹ ਸਹੀ ਦੇਣਾ ਸ਼ੁਰੂ ਕਰ ਦੂਗਾ। ਰਾਹੂ ਵਾਸਤੇ ਜਿਹੜਾ ਮੰਤਰ ਹੈ ਉਹ ਤੁਸੀਂ ਕਰਨਾ ਓਮ ਭ੍ਰਾਮ ਭ੍ਰੀਮ ਭ੍ਰੋਮ ਸਹਿ ਰਾਹਵੇ ਨਮਾ। ਇਸ ਦੀ 11 ਮਾਲਾ ਪਾਠ ਤੁਸੀਂ ਕਰਨਾ ਹੈ। ਇਹ ਮੰਤਰ ਜੇ ਤੁਸੀਂ ਉਚਾਰਨ ਕਰਦੇ ਹੋ, 11 ਮਾਲਾ ਕਰਦੇ ਹੋ, ਤਾਂ ਤੁਹਾਨੂੰ ਜਿਹੜਾ ਰਾਹੂ ਪਲੈਨਟ ਹੈ ਜਿਹੜਾ ਖਰਾਬ ਰਿਜ਼ਲਟ ਦੇ ਰਿਹਾ ਸੀਗਾ ਉਹ ਸਹੀ ਅੱਛੇ ਰਿਜ਼ਲਟ ਦੇਣਾ ਸ਼ੁਰੂ ਕਰ ਦੂਗਾ। ਹਾਂ, ਜਿਹੜਾ ਹੁਣ ਤੁਹਾਨੂੰ ਲਕਸ਼ਮੀ ਪ੍ਰਾਪਤੀ ਵਾਸਤੇ ਪੈਸਿਆਂ ਦੀ ਧਨ ਦੀ ਵ੍ਰਿੱਧੀ ਵਾਸਤੇ ਜਿਹੜਾ ਤੁਸੀਂ ਉਪਾਅ ਕਰਨਾ ਹੈ ਉਹ ਮੈਂ ਤੁਹਾਨੂੰ ਦੱਸਣ ਲੱਗਿਆ। ਇਹ ਉਪਾਅ ਤੁਸੀਂ ਸਾਰੇ ਹੀ ਕਰ ਸਕਦੇ ਹੋ। ਇਹ ਉਪਾਅ ਕਰਨ ਨਾਲ ਤੁਹਾਨੂੰ ਤੁਹਾਡੇ ਬਿਜ਼ਨਸ 'ਚ ਵ੍ਰਿੱਧੀ ਹੋਊਗੀ। ਜੇ ਤੁਹਾਡਾ ਕਿਤੋਂ ਪੈਸਾ ਰੁਕਿਆ ਵਾ ਤੁਹਾਡਾ ਪੈਸਾ ਮਿਲੂਗਾ ਤੇ ਤੁਹਾਡਾ ਜਿਸ ਤਰ੍ਹਾਂ ਨੌਕਰੀ 'ਚ ਤੁਹਾਨੂੰ ਕੋਈ ਪ੍ਰੋਬਲਮ ਆ ਰਹੀ ਹੈ ਤਾਂ ਉਸ 'ਚ ਵੀ ਤੁਹਾਨੂੰ ਫਾਇਦਾ ਹੋਊਗਾ। ਤੁਸੀਂ ਕਿਆ ਕਰਨਾ, ਇੱਕ ਲਾਲ ਕੱਪੜਾ ਲੈਣਾ। ਲਾਲ ਕੱਪੜਾ ਲਗਭਗ ਤੁਸੀਂ ਅੱਧਾ ਮੀਟਰ ਲੈ ਸਕਦੇ ਹੋ। ਤਾਂ ਉਸ 'ਚ ਤੁਸੀਂ 5 ਗੋਮਤੀ ਚੱਕਰ ਪਾਣੇ ਹੈ ਤੇ 5 ਲੌਂਗ ਪਾਣੇ ਹੈ, 5 ਇਲਾਇਚੀ ਪਾਣੀ ਹੈ, 2 ਜਿਹੜੀ ਗੱਠਾਂ ਹੈ ਉਹ ਹਲਦੀ ਦੀ ਪਾਣੀ ਹੈ ਤੇ ਉਸ 'ਚ ਤੁਸੀਂ ਧਨੀਆ ਪਾਉਣਾ ਥੋੜ੍ਹਾ ਜਿਹਾ, ਹਰਾ ਧਨੀਆ ਹੁੰਦਾ ਯਾਨੀ ਜਿਹੜਾ ਕਿ ਦਾਣਿਆਂ ਵਰਗਾ ਹੁੰਦਾ, ਉਹ ਧਨੀਆ ਤੁਸੀਂ ਉਸ 'ਚ ਪਾਉਣਾ, ਇੱਕ ਚਾਂਦੀ ਦਾ ਸਿੱਕਾ ਪਾਉਣਾ ਔਰ ਉਸ 'ਚ ਤੁਸੀਂ ਥੋੜ੍ਹੀ ਜਿਹੀ ਦਕਸ਼ਨਾ ਰੱਖ ਲੈਣੀ ਹੈ ਤੇ ਇਹ ਸਾਰੀ ਚੀਜ਼ਾਂ ਤੁਸੀਂ ਇੱਕ ਪੋਟਲੀ 'ਚ ਪਾ ਦੇਣੀ ਹੈ ਤੇ ਉਸਨੂੰ ਮੌਲੀ ਨਾਲ ਬੰਨ੍ਹ ਦੇਣਾ ਪੋਟਲੀ ਨੂੰ ਤੇ ਸ਼ਾਮ ਦੇ ਸਮੇਂ 8 ਵਜੇ ਤੋਂ ਬਾਅਦ ਇਹਨੂੰ ਮੰਦਰ 'ਚ ਰੱਖ ਕੇ ਫਿਰ ਤੁਸੀਂ ਕਿਸੇ ਵੀ ਮੰਤਰ ਦੀ ਪੂਜਾ ਕਰ ਸਕਦੇ ਹੋ, ਹਨੂਮਾਨ ਚਾਲੀਸਾ ਪੜ੍ਹ ਸਕਦੇ ਹੋ, ਲਕਸ਼ਮੀ ਮਾਤਾ ਦਾ ਪਾਠ ਕਰ ਸਕਦੇ ਹੋ। ਤੇ ਇਹ ਜਦੋਂ ਤੁਸੀਂ ਆਪਣਾ ਪਾਠ ਪੂਰਾ ਕੰਪਲੀਟ ਕਰ ਲਓਗੇ, ਇਹ ਪੋਟਲੀ ਨੂੰ ਚੁੱਕ ਕੇ ਤੁਸੀਂ ਆਪਣੇ ਲੋਕਰ 'ਚ ਰੱਖ ਦੇਣਾ। ਇੰਨਾ ਛੋਟਾ ਜਿਹਾ ਉਪਾਅ ਕਰਨ ਨਾਲ ਤੁਹਾਨੂੰ ਬਹੁਤ ਲਾਭ ਹੋਊਗਾ।
ਆਉਣ ਵਾਲਾ ਸਮਾਂ ਕਿਸ ਤਰ੍ਹਾਂ ਠੀਕ ਹੋ ਸਕਦਾ ਹੈ? ਕਿਉਂਕਿ ਇਸ ਸਮੇਂ ਦੀ ਗੱਲਬਾਤ ਕੀਤੀ ਜਾਵੇ ਤਾਂ ਪੰਜਾਬ ਦੇ ਲਈ ਕਾਫੀ ਭਾਰਾ ਸੀਗਾ, ਹੜ੍ਹ ਆ ਗਏ ਔਰ ਆਪਣੀ ਫੀਲਡ ਦੇ ਵਿੱਚ ਜਿਹੜੇ ਵੀ ਮਾਹਰ ਸੀਗੇ ਉਹਨਾਂ ਦੀ ਇਸ ਤਰ੍ਹਾਂ ਦੁਨੀਆ ਤੋਂ ਚਲੇ ਜਾਣਾ, ਔਰ ਦੀਵਾਲੀ ਤੋਂ ਬਾਅਦ ਹੁਣ ਕਿੰਨਾ ਕੁ ਔਖਾ ਸਮਾਂ ਰਹਿਣ ਵਾਲਾ ਔਰ ਅਗਲਾ ਸਾਲ ਕਿਸ ਤਰ੍ਹਾਂ ਦਾ ਹੋਣ ਵਾਲਾ ਹੁਣ?
ਦੇਖੋ ਜੀ, ਹੱਲੇ ਤਾਂ ਸਮਾਂ ਲਗਭਗ 1 ਸਾਲ ਦਾ ਖਰਾਬ ਹੀ ਦਿਖਦਾ ਪਿਆ ਹੈ, ਜਿਹੜਾ ਕਿ ਪੰਜਾਬ ਵਾਸਤੇ ਖਰਾਬ ਸਮਾਂ 1 ਸਾਲ ਦਾ ਹੱਲੇ ਹੋਰ ਪਿਆ ਹੈ। ਦੇਖੋ ਜੀ, ਮੈਂ ਤਾਂ ਇਹੀ ਕਹੂੰਗਾ ਵੀ ਇਸ ਟਾਈਮ ਧਰਮ ਕਰਮ ਦੇ ਕੰਮ ਕਰਨਾ, ਦਾਨ ਪੁੰਨ ਕਰਨਾ, ਗਰੀਬਾਂ ਦੀ ਹੈਲਪ ਕਰਨਾ, ਇਹ ਬਹੁਤ ਜ਼ਰੂਰੀ ਹੈ। ਤੇ 1 ਸਾਲ ਤਾਂ ਹੱਲੇ ਲਗਭਗ ਹੋਰ ਖਰਾਬ ਸਮਾਂ ਹੀ ਮੈਨੂੰ ਪੰਜਾਬ ਦਾ ਦਿਖਦਾ ਪਿਆ ਹੈ, ਜਦੋਂ ਦੀ ਮੈਂ ਪੰਜਾਬ ਦੀ ਕੁੰਡਲੀ ਬਣਾਈ ਹੈ ਤੇ ਇਹ ਥੋੜ੍ਹਾ ਜਿਹਾ 1 ਸਾਲ ਦਾ ਹੈਗਾ, ਥੋੜ੍ਹਾ ਜਿਹਾ ਟਫ ਰਹਿਣ ਵਾਲਾ ਹੈ।
ਕਦੋਂ ਤੱਕ?
ਇਹ ਜੀ 2026 ਤਾਂ ਪੂਰੇ ਹੀ ਲਾ ਕੇ ਚਲੋ ਤੁਸੀਂ, ਕਿਉਂਕਿ ਨਵੰਬਰ 29 ਤੱਕ ਤਾਂ ਵੈਸੇ ਹੀ ਸ਼ਨੀ ਵਕਰੀ ਚੱਲ ਰਹੇ ਆ, ਡਾਇਰੈਕਟ ਸ਼ਨੀ ਨੇ 29 ਨਵੰਬਰ ਤੋਂ ਬਾਅਦ ਹੋਣਾ ਤੇ 2026 ਤੱਕ ਹੱਲੇ ਪ੍ਰਭਾਵ ਸ਼ਨੀ ਦਾ ਰਹਿਣਾ ਹੈ।
ਮਤਲਬ ਅਗਲਾ ਸਾਲ ਵੀ ਇਸ ਤਰ੍ਹਾਂ ਹੀ ਰਹਿਣ ਵਾਲਾ ਭਾਰਾ, ਤੇ ਕੀ ਕੀ ਚੀਜ਼ਾਂ ਦੇਖਣ ਨੂੰ ਮਿਲ ਸਕਦੀਆਂ ਨੇ, ਕੀ ਪ੍ਰੀਡਿਕਸ਼ਨ ਕਰ ਸਕਦੇ ਹੋ?
ਦੇਖੋ ਜੀ, ਜਿਸ ਤਰ੍ਹਾਂ ਹੁਣ ਬਾੜ ਬਹੁਤ ਜ਼ਿਆਦਾ ਆਈ ਸੀਗੀ, ਹੈ ਨਾ, ਪੰਜਾਬ 'ਚ ਤਾਂ ਸ਼ਾਇਦ ਬਹੁਤ ਸਾਲ ਹੋ ਗਏ ਜਾਂ ਕਦੇ ਮੰਜ਼ਰ ਨਹੀਂ ਦੇਖਿਆ ਸੀਗਾ, ਸਿੰਗਰਸ ਦੀ ਡੈਥ ਹੋ ਰਹੀ ਸੀਗੀ। ਦੇਖੋ, ਜਿਹੜੀ ਇਸ ਤਰ੍ਹਾਂ ਦੀ ਪ੍ਰੋਬਲਮਸ ਹੈ ਉਹ ਹੱਲੇ ਅੱਗੇ ਵੀ ਦੇਖਣ ਨੂੰ ਮਿਲ ਸਕਦੀਆਂ। ਅਤੇ ਹਾਲੇ ਤਾਂ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਵੀ ਦੇਖੋ, ਮਾਰਚ ਤੋਂ ਇਹ ਚੀਜ਼ਾਂ ਜ਼ਿਆਦਾ ਖਰਾਬ ਹੋਈਆਂ, 29 ਮਾਰਚ ਤੋਂ ਸ਼ਨੀ ਟਰਾਂਜ਼ਿਟ ਹੋਇਆ ਔਰ ਲਗਭਗ ਹੱਲੇ 2.25 ਸਾਲ ਸ਼ਨੀ ਦਾ ਪ੍ਰਭਾਵ ਰਹਿਣਾ ਹੈ, ਪਰ ਇੱਕ ਸਾਲ ਤੱਕ ਕੁਛ ਜ਼ਿਆਦਾ ਹੀ ਪ੍ਰਭਾਵ ਰਹੂਗਾ। ਫਿਰ ਮੈਂ ਤੁਹਾਨੂੰ ਉਹੀ ਦੱਸਣ ਲੱਗਿਆ ਕਿ ਲਗਭਗ ਹਲੇ 2.25 ਸਾਲ ਤਾਂ ਪ੍ਰੋਬਲਮਸ ਰਹਿ ਸਕਦੀਆਂ ਨੇ।
ਤੇ ਬਿਲਕੁਲ ਦੀਵਾਲੀ ਵਾਲੇ ਦਿਨ ਇਹ ਵੀ ਕਿਹਾ ਜਾਂਦਾ ਕਿ ਦੀਵਾਲੀ ਵਾਲੇ ਦਿਨ ਸਭ ਤੋਂ ਜ਼ਿਆਦਾ ਟੋਣੇ ਹੁੰਦੇ ਨੇ ਔਰ ਕਹਿ ਰਹੇ ਕਿ ਜਿਹੜੀਆਂ ਨੈਗੇਟਿਵ ਚੀਜ਼ਾਂ ਨੇ ਉਹ ਨਿਕਲਦੀਆਂ ਨੇ ਉਸ ਸਮੇਂ, ਔਰ ਕਹਿ ਰਹੇ ਕਿ ਉਹ ਸਮਾਂ ਪੀਕ 'ਤੇ ਹੁੰਦਾ ਦੀਵਾਲੀ ਵਾਲਾ ਸਮਾਂ।
ਦੇਖੋ ਜੀ, ਇਸ ਦਿਨ ਕਈ ਲੋਕ ਤਾਂਤਰਿਕ ਕਿਰਿਆਵਾਂ ਕਰਦੇ ਨੇ, ਕਈ ਟੂਣੇ ਟੋਟਕੇ ਕਰਦੇ ਨੇ, ਕਈ ਲੋਕ ਗਲਤ ਚੀਜ਼ਾਂ ਨੂੰ ਸਿੱਧ ਕਰਨ ਦੀ ਕੋਸ਼ਿਸ਼ ਕਰਦੇ ਆ। ਮੈਂ ਤੁਹਾਨੂੰ ਇਹੀ ਦੱਸਣਾ ਚਾਹੂੰਗਾ ਕਿ ਦੇਖੋ, ਦੀਵਾਲੀ ਦੇ ਦਿਨ ਖਾਸ ਕਰ 9 ਵਜੇ ਤੋਂ ਬਾਅਦ ਘਰ ਤੋਂ ਬਾਹਰ ਬਿਲਕੁਲ ਵੀ ਨਹੀਂ ਨਿਕਲਣਾ ਚਾਹੀਦਾ। ਜਦੋਂ ਤੁਸੀਂ ਅਗਲੇ ਦਿਨ ਨਿਕਲਣਾ ਘਰੋਂ ਬਾਹਰ, ਤਾਂ ਉਸ ਦਿਨ ਤੁਸੀਂ ਸ਼ਹਿਦ ਖਾ ਕੇ ਘਰੋਂ ਨਿਕਲਣਾ ਹੈ। ਅਗਰ ਤੁਸੀਂ ਇਹ ਥੋੜ੍ਹਾ ਛੋਟਾ ਜਿਹਾ ਉਪਾਅ ਕਰ ਲਓਗੇ ਤਾਂ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਊਗੀ ਕਿ ਕਿਸੇ ਨੇ ਨਹੀਂ, ਤਾਂ ਤੁਹਾਨੂੰ ਕੋਈ ਪ੍ਰੋਬਲਮ ਦਾ ਸਾਹਮਣਾ ਨਹੀਂ ਕਰਨਾ ਪਊਗਾ।
ਹਾਂਜੀ, ਸ਼ਹਿਦ ਦੇ ਨਾਲ ਮਤਲਬ ਕਿ ਸ਼ਹਿਦ ਚੱਟ ਕੇ ਉਹ ਮਤਲਬ ਇਹਦੇ ਪਿੱਛੇ ਕੀ ਕਾਰਨ ਆ?
ਦੇਖੋ ਜੀ, ਇਹਦਾ ਕਾਰਨ ਇਹ ਹੈ ਕਿ ਜਿਹੜਾ ਸ਼ਹਿਦ ਹੈ, ਉਹ ਸ਼ਹਿਦ ਦਾ ਜਿਹੜਾ ਕਾਰਕ ਹੈ ਉਹ ਮੰਗਲ ਪਲੈਨਟ ਹੈ, ਔਰ ਜਿਹੜਾ ਮੰਗਲ ਪਲੈਨਟ ਹੈ ਉਹਨਾਂ ਦੇ ਜਿਹੜੇ ਸਵਾਮੀ ਹੈ, ਠੀਕ ਹੈ, ਉਹ ਆਪਣਾ ਹਨੂਮਾਨ ਜੀ ਹੈਗੇ ਨੇ। ਅਤੇ ਹਨੂਮਾਨ ਜੀ ਦਾ ਤੁਹਾਨੂੰ ਪਤਾ ਹੈ ਕਿ ਸੰਜੀਵਨੀ ਬੂਟੀ ਲੈਣ ਵਾਸਤੇ ਪੂਰਾ ਪਹਾੜ ਹੀ ਚੱਕ ਲਿਆਏ ਸੀਗੇ। ਅਤੇ ਇਹ ਜਿਹੜਾ ਛੋਟਾ ਜਿਹਾ ਉਪਾਅ ਤੁਸੀਂ ਕਰੋਗੇ ਨਾ, ਤਾਂ ਤੁਹਾਨੂੰ ਬਹੁਤ ਫਾਇਦਾ ਦਊਗਾ, ਕਿਉਂਕਿ ਦੇਖੋ ਹਨੂਮਾਨ ਚਾਲੀਸਾ 'ਚ ਵੀ ਲਿਖਿਆ ਹੋਇਆ ਕਿ ਭੂਤ ਪਿਚਾਸ ਨਿਕਟ ਨਹੀਂ ਆਵੈ। ਜਦੋਂ ਹਨੂਮਾਨ ਜੀ ਦਾ ਨਾਂ ਲੈਂਦੇ ਆ ਤੁਸੀਂ ਜਾਂ ਉਹਨਾਂ ਤੋਂ ਰਿਲੇਟਿਡ ਜਿਹੜੀ ਚੀਜ਼ਾਂ ਉਹ ਤੁਸੀਂ ਯੂਜ਼ ਕਰਦੇ ਆ, ਤੇ ਤੁਹਾਨੂੰ ਉਸਦਾ ਫਾਇਦਾ ਹੁੰਦਾ ਅਤੇ ਤੁਹਾਡੇ ਉੱਪਰ ਕਿਸੇ ਕੀਤੇ ਕਰਾਏ ਦਾ ਅਸਰ ਨਹੀਂ ਹੁੰਦਾ।
ਬਹੁਤ ਬਹੁਤ ਧੰਨਵਾਦ ASTROLOGER ਸਾਹਿਬ DK Sharma ਜੀ ਦੇ ਨਾਲ ਤਮਾਮ ਗੱਲਬਾਤ ਕੀਤੀ ਹੈ, ਤੇ ਸਾਰੀ ਗੱਲਬਾਤ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ ਸਾਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਜਰਨਲਿਸਟ ਬਲਵਿੰਦਰ ਆਰਿਆ ਦੇ ਨਾਲ ਮੈਂ ਜੈ ਵਰਮਾ, ਚੈਨਲ ਸਤਰੰਗ ਦੇ ਲਈ ਧੰਨਵਾਦ।